ਤੇ ਪੜ੍ਹੇ ਲਿਖੇ ਇਨਸਾਨਾਂ ਦੀ ਵੀ ਬਣਦੀ ਹੁੰਦੀ ਹੈ। ਹੁਣ ਜਿਹੜਾ ਇਹਨਾਂ ਨੇ ਸਟੈਪ ਚੱਕਿਆ ਨਾ ਡਾਕਟਰ ਬਲਬੀਰ ਸਿੰਘ ਹੋਰਾਂ ਨੇ, ਮਤਲਬ ਸਕੂਲਾਂ ਦੇ ਵਿੱਚ ਜਿਹੜਾ ਯਾਰ ਬੋਤਲਾਂ ਜੀਆਂ ਚ ਪੀਣ ਵਾਲੇ ਡਰਿੰਕ ਨੇ, ਇਹਨਾਂ ਨੂੰ ਬੈਨ ਕੀਤਾ ਹੈਗਾ 18 ਸਾਲ ਤੱਕ।
ਜੀ, ਹਾਂਜੀ ਹਾਂਜੀ,
ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਹ ਦੂਰ ਅੰਦੇਸ਼ੀ ਇਹਦੇ ਸਿੱਟੇ ਮਿਲਣਗੇ ਜੇ ਇਹਦੇ ਉੱਤੇ ਇਹਨਾਂ ਨੇ ਥੋੜਾ ਜਿਹਾ ਸਖਤਾਈ ਨਾਲ ਕੰਮ ਸ਼ੁਰੂ ਕਰਤਾ।
ਡਾਕਟਰ ਸਾਹਿਬ, ਜਿਹੜੇ ਐਨਰਜੀ ਡਰਿੰਕ ਹੈ ਉਹ ਬੰਦ ਕੀਤੇ ਗਏ ਨੇ ਤੇ ਐਨਰਜੀ ਡਰਿੰਕਾਂ ਦੇ ਪਹਿਲਾਂ ਵੀ ਪਾਬੰਦੀ ਸੀ ਪਰ ਹੋਏ ਨਹੀਂ। ਮੈਂ ਤੁਹਾਨੂੰ ਦੱਸ ਦਿੰਦਾ, ਸਟਿੰਗ ਨਾਮ ਦਾ ਇੱਕ 20 ਰੁਪਏ ਦਾ ਐਨਰਜੀ ਡਰਿੰਕ ਹੈ ਜਿਹਦੇ ਉੱਪਰ ਸਾਫ਼ ਲਿਖਿਆ ਹੋਇਆ ਕਿ ਉਹ ਬਹੁਤ ਖਤਰਨਾਕ ਹੈ, ਖਾਸ ਕਰ ਛੋਟੇ ਬੱਚਿਆਂ ਲਈ 18 ਸਾਲ ਤੋਂ ਘੱਟ। ਮੇਰਾ ਬੱਚਾ ਹੀ ਪੀਂਦਾ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਸੀ। ਔਰ ਇਹ ਨਿਊਯਾਰਕ ਅਮਰੀਕਾ ਦੇ ਬੈਨ ਕਰ ਦਿੱਤਾ ਹੈ, ਪਰ ਅਮਰੀਕਾ ਤੋਂ ਬੈਨ ਹੋਣ ਤੋਂ ਬਾਅਦ ਇਹ ਸਿੱਧਾ ਭਾਰਤ ਦੇ ਵਿੱਚ ਵਿਕ ਰਿਹਾ, ਜਦ ਕਿ ਇਹ ਤਿਆਰ ਹੋ ਰਿਹਾ ਹੈ ਚਾਈਨਾ ਦੇ ਵਿੱਚ, ਹੁਣ ਜਿਹੜਾ ਭਾਰਤ ਦੇ ਵਿੱਚ ਵਿਕ ਰਿਹਾ। ਪਰ ਭਾਰਤ ਸਰਕਾਰ ਨੇ ਕਿਹਾ ਬੈਨ ਕਰ ਰਹੇ ਹਾਂ, ਪਰ ਫਿਰ ਵੀ ਅੱਜ ਵੀ ਵਿਕ ਰਿਹਾ, ਬੈਨ ਤਾਂ ਹੋਇਆ ਹੀ ਨਹੀਂ।
ਦੇਖੋ ਜੀ, ਬੈਨ ਇਸ ਤਰ੍ਹਾਂ ਨਹੀਂ ਹੁੰਦੇ ਕਿਉਂਕਿ ਇਹ ਪਬਲਿਕ ਸੈਕਟਰ ਹੈ ਜਿਹੜਾ, ਇਹਦੇ ਉੱਤੇ ਭਾਰੂ ਹੁੰਦਾ ਹੈਗਾ ਜਿਹੜਾ ਪ੍ਰਾਈਵੇਟ ਸੈਕਟਰ ਹੈ।
ਜੀ ਜੀ,
ਪ੍ਰਾਈਵੇਟ ਸੈਕਟਰ ਨਹੀਂ ਚਾਹੁੰਦਾ ਹੁੰਦਾ ਇਹਨਾਂ ਜਿਹੀਆਂ ਚੀਜ਼ਾਂ ਦੇ ਉੱਤੇ ਬੈਨ ਲੱਗੇ, ਕੋਲਡ ਡਰਿੰਕ ਦੇ ਉੱਤੇ ਕੋਈ ਇਸ ਤਰ੍ਹਾਂ ਦੀਆਂ ਬੋਤਲਾਂ ਪੀਣ ਵਾਲੀਆਂ ਨੇ, ਸਟਿੰਗ ਨੇ।
ਨਹੀਂ ਡਾਕਟਰ ਸਾਹਿਬ, ਤੁਸੀਂ ਹਰ ਵਾਰ ਨਾ ਇਹ ਜਵਾਬ ਦੇ ਕੇ ਬਚ ਜਾਂਦੇ ਹੋ, ਹਰ ਵਾਰ ਇਹ ਜਵਾਬ ਦੇ ਕੇ ਬਚਦੇ ਹੋ। ਯਾਨੀ ਪ੍ਰਾਈਵੇਟ ਸੈਕਟਰ ਸਾਡੇ ਬੱਚਿਆਂ ਦੀ ਜ਼ਿੰਦਗੀਆਂ ਲੈਂਦੇ ਰਹਿਣ, ਸਾਡੇ ਬੱਚੇ ਮਰਦੇ ਰਹਿਣ।
ਹਾਂਜੀ, ਕਿਉਂਕਿ ਪ੍ਰਾਈਵੇਟ ਸੈਕਟਰ ਹੈ ਜਿਹੜਾ ਬੱਚਿਆਂ ਦੀ ਜ਼ਿੰਦਗੀ ਲੈਣ ਦਾ ਠੇਕਾ ਸਾਡੀਆਂ ਸਰਕਾਰਾਂ ਵੱਲੋਂ ਦਿੱਤਾ ਜਾਂਦਾ, ਕਿਉਂਕਿ ਸਰਕਾਰਾਂ ਦਾ ਜਿਹੜਾ ਖਰਚਾ ਪਾਣੀ ਹੁੰਦਾ, ਫੁਲਕਾ ਤੋਰੀ ਹੁੰਦਾ, ਇਲੈਕਸ਼ਨ ਫੰਡ ਹੁੰਦਾ, ਉਹ ਸਾਰਾ ਇਹ ਪ੍ਰਾਈਵੇਟ ਸੈਕਟਰ ਤੋਂ।
ਨਹੀਂ ਡਾਕਟਰ ਸਾਹਿਬ, ਇਹ ਕਾਹਦਾ ਨਵਾਂ ਉਪਰਾਲਾ? ਡਾਕਟਰ ਸਾਹਿਬ, ਇਹ ਨਾ ਹੀ ਕਰਦੇ। ਡਾਕਟਰ ਸਾਹਿਬ, ਇਹ ਉਪਰਾਲਾ ਕਰਦੇ ਹੀ ਨਾ ਨਾ, ਫਿਰ ਕਾਹਨੂੰ ਪੈਸੇ ਖਰਾਬ ਕਰ ਰਹੇ? ਭਗਵੰਤ ਮਾਨ ਸਰਕਾਰ ਫੁੱਦੂ ਬਣਾ ਰਹੀ ਹੈ ਲੋਕਾਂ ਨੂੰ।
ਦੇਖੋ ਜੀ, ਦੇਖੋ ਇਹ ਨਹੀਂ ਆਪਾਂ ਕਹਿ ਸਕਦੇ ਹੁੰਦੇ, ਥੋੜਾ ਜਿਹਾ ਸ਼ਾਂਤੀਪੂਰਵਕ ਗੱਲ ਇਹ ਹੈ ਵੀ ਇਹ ਕੋਈ ਇਕੱਲਾ ਇੱਕ ਪਾਰਟੀ ਦਾ ਰੋਲ ਨਹੀਂ ਹੁੰਦਾ, ਇਹਦੇ ਵਿੱਚ ਸਾਰੀਆਂ ਪਾਰਟੀਆਂ ਦਾ ਰੋਲ ਹੁੰਦਾ, ਕਿਉਂਕਿ ਵੱਡੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਨੂੰ ਇਹ ਇਲੈਕਟੋਰਲ ਫੰਡ ਦੇ ਰੂਪ ਦੇ ਵਿੱਚ ਪੈਸੇ ਦਿੰਦੇ ਆ।
ਨਹੀਂ ਠੀਕ ਹੈ ਡਾਕਟਰ ਸਾਹਿਬ, ਪਰ ਦੇਖੋ ਜੀ
ਜਦੋਂ ਇਹ ਫੰਡ,
ਡਾਕਟਰ ਸਾਹਿਬ, ਮੈਂ ਮੋਦੀ ਸਰਕਾਰ ਨੂੰ ਵੀ ਕਟਹਿਰੇ ਖੜਾ ਕਰ ਰਿਹਾ। ਇਹ ਸਾਰਾ ਕੁਝ ਟਾਟਾ ਅੰਬਾਨੀਆਂ ਦੀ ਦੇਣ ਆ ਸਾਡੇ ਭਾਰਤ ਦੇ ਵਿੱਚ। ਅੱਜ ਜੇ ਕਿਸਾਨ ਖੜਾ ਹੁੰਦਾ ਤਾਂ ਉਹਨਾਂ ਉੱਪਰ ਲਾਠੀਆਂ ਵਾਰੀ ਜਾਂਦੀਆਂ ਨੇ, ਠੀਕ ਹੈ। ਤੇ ਜੇਕਰ ਗੱਲ ਹੁੰਦੀ ਹੈ ਕੋਈ, ਜੇ ਪੰਜਾਬ ਕੁਰਬਾਨੀਆਂ ਦੇਣ ਨੂੰ ਪੰਜਾਬ ਅੱਗੇ, ਠੀਕ ਹੈ, ਜੇ ਕੋਈ ਚੀਜ਼ ਦੇਣੀ ਹੁੰਦੀ ਹੈ ਤਾਂ ਪੰਜਾਬ ਦਾ ਨਾਮ ਨਹੀਂ ਵਿੱਚ ਆਉਂਦਾ। ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਕੁੱਟਿਆ ਜਾਂਦਾ ਜੰਮੂ ਕਸ਼ਮੀਰ ਸ਼ਿਮਲਾ ਦੇ ਵਿੱਚ, ਉੱਥੇ ਤਾਂ ਕੋਈ ਲੋਕ ਨਹੀਂ ਬੋਲਦੇ।
ਹਾਂਜੀ ਦੇਖੋ, ਕੁੱਟਿਆ ਤਾਂ ਜਾਂਦਾ, ਫਿਰ ਇਹ ਸਾਡੇ ਜਵਾਕਾਂ ਨੂੰ ਪੰਪ ਦੇ ਦਿੰਦੇ ਨੇ। ਉਹ ਪੰਜਾਬ ਕੁਰਬਾਨੀ, ਪੰਜਾਬ ਆਏ, ਪੰਜਾਬ ਨੂੰ ਜੋੜ ਕੇ ਪੰਜਾਬ ਦੇ ਜਵਾਨਾਂ ਦਾ ਜਿਹੜਾ ਨੌਜਵਾਨਾਂ ਦਾ ਉਹਨਾਂ ਦਾ ਘਾਣ ਕੀਤਾ ਜਾਂਦਾ। ਕਦੇ ਵੀ ਕਿਸੇ ਬਾਰਡਰ ਤੇ ਕਿਸੇ ਲੀਡਰ ਦਾ ਲੜਕਾ ਸ਼ਹੀਦ ਨਹੀਂ ਹੋਇਆ, ਕਿਸੇ ਮੰਤਰੀ ਦਾ ਨਹੀਂ ਸ਼ਹੀਦ ਹੋਇਆ, ਸ਼ਹੀਦ ਤਾਂ ਆਮ ਲੋਕਾਂ ਦੇ ਹੁੰਦੇ ਆ। ਸਾਨੂੰ ਇਹਨਾਂ ਦੇ ਪੰਪਾਂ ਤੋਂ ਆ ਕੇ ਨਾ ਥੋੜਾ ਜਿਹਾ ਆਪਦੀ ਹੋਸ਼ ਨਹੀਂ ਗਵਾਉਣੀ ਚਾਹੀਦੀ। ਜਿਹੜੇ ਵੀ ਲੋਕ ਵੱਡੇ ਲੀਡਰ ਨੇ, ਮੈਂ ਨਹੀਂ ਦੇਖਿਆ ਵੀ ਕਿਸੇ ਲੀਡਰ ਦਾ ਲੜਕਾ ਜਾਂ ਸ਼ਹੀਦ ਹੋ ਗਿਆ ਤੇ ਉਹਦਾ ਜਲੂਸ ਜਿਹਾ ਕੱਢ ਕੇ ਮਤਲਬ ਝੰਡੇ ਜੇ ਉਹ ਕਰਕੇ ਫੁੱਲ ਜੇ ਖਿੰਡਾਉਂਦੇ ਜਾਂਦੇ ਨੇ, ਕਿਉਂਕਿ ਇਹ ਮਤਲਬ ਉਹਨਾਂ ਦੇ ਵਿੱਚ ਭਰਤੀ ਨਹੀਂ ਹੋਣ ਦਿੰਦੇ। ਇਹ ਸਰਕਾਰਾਂ ਨੂੰ ਖਾ ਕੇ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਮਤਲਬ ਇਲਿਟਰੇਸੀ ਦਾ ਫਾਇਦਾ ਉਠਾਉਂਦੇ ਨੇ ਤੇ ਆਪਦਾ ਜਿਹੜਾ ਸੁੱਖ ਸਹੂਲਤਾਂ ਦਾ ਆਨੰਦ ਹੈ ਉਹ ਮਾਣਦੇ ਨੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਤਾਂ ਕਹਿ ਰਿਹਾ, ਡਾਕਟਰ ਬਲਵੀਰ ਜਦੋਂ ਯਾਨੀ ਕਿ ਸਿਹਤ ਮੰਤਰੀ ਨਹੀਂ ਸੀ, ਚੋਣਾਂ ਖੜੇ ਹੋਏ ਸੀ, ਮੈਂ ਉਹਨਾਂ ਦੇ ਪਰਸਨਲ ਬਹੁਤ ਇੰਟਰਵਿਊ ਕੀਤੇ ਨੇ, ਮੈਨੂੰ ਚੰਗੀ ਤਰ੍ਹਾਂ ਜਾਣਦੇ ਵੀ ਨਹੀਂ ਉਹ, ਵਧੀਆ ਵਧੀਆ ਕਾਬਲ ਇਨਸਾਨ ਨੇ। ਮੈਂ ਮੰਨਦਾ ਉਹਨਾਂ ਨੇ ਇੱਕ ਵਧੀਆ ਉਪਰਾਲਾ ਆਪਣੇ ਸ਼ੁਰੂ ਕਰ ਦਿੱਤਾ ਹੈ, ਪਰ ਮੈਂ ਇੱਥੇ ਤਾਂ ਥੋੜ੍ਹਾ ਜਿਹਾ ਇਹ ਗੱਲ ਖਿੱਚ ਰਿਹਾ ਕਿਉਂਕਿ ਬਿਜਲੀ ਬੋਰਡ ਦੀ ਗਲਤੀ ਦੇ ਕਰਕੇ ਦੋ ਵਾਰ ਸਰਕਾਰੀ ਰਜਿੰਦਰਾ ਹਸਪਤਾਲ ਲਾਈਟ, ਤਿੰਨ ਵਾਰ, ਸੌਰੀ, 3 ਮਹੀਨੇ ਤਿੰਨ ਵਾਰ ਬੱਤੀ ਗੁੱਲੇ, ਇੱਕ ਵਾਰ ਤਾਂ ਆਪਰੇਸ਼ਨ ਹੋਣ ਦੇ ਦੌਰਾਨ, ਔਰ ਦੂਜੀ ਵਾਰ ਬਲਵੀਰ ਸਿੰਘ ਨੇ ਇਹ ਗੱਲ ਕਹੀ ਸੀ ਕਿ ਅੱਜ ਤੋਂ ਬਾਅਦ ਸਖਤ ਐਕਸ਼ਨ ਹੋਏਗਾ ਜੇਕਰ ਲਾਈਟ ਬੰਦ ਹੋਗੀ, ਔਰ ਉਸ ਐਕਸ਼ਨ ਤੋਂ ਅਗਲੇ ਦਿਨ ਬਾਅਦ ਹੀ ਲਾਈਟ ਬੰਦ। ਤਾਂ ਮੈਂ ਇਹ ਕਹਿ ਰਿਹਾ ਵੀ ਇਹਨਾਂ ਨੇ ਹੁਣ ਪਾਬੰਦੀ ਲਾਈ ਹੈ, ਕਿ ਇਹ ਪਾਬੰਦੀ ਸਿਰਫ ਕਾਗਜ਼ਾਂ ਦੇ ਵਿੱਚ ਹੈ ਜਾਂ ਬੱਚੇ ਉਵੇਂ ਉਹ ਜ਼ਹਿਰ ਪੀਣਗੇ?
ਦੇਖੋ ਜੀ, ਲੋਕਾਂ ਨੂੰ ਵੀ ਇਹਦਾ ਸਾਥ ਦੇਣਾ ਚਾਹੀਦਾ, ਬੱਚਿਆਂ ਨੂੰ ਥੋੜਾ ਜਿਹਾ ਉਹ ਹੋਵੇ, ਜਿਹੜੀਆਂ ਤਾਂ ਕਮੇਟੀਆਂ ਬਣਨ ਸਕੂਲਾਂ ਕਾਲਜਾਂ ਮੂਹਰੇ, ਕਿਉਂ ਇਹ ਤਾਂ ਹਲੇ ਇਕੱਲੇ ਮਤਲਬ ਲਾਲ ਜੀਆਂ ਬੋਤਲਾਂ ਤੇ ਹੈ।
ਜੀ
ਮੈਂ ਤਾਂ ਤੁਹਾਨੂੰ ਇਹ ਵੀ ਦੱਸਦਾ ਵੀ ਚੰਡੀਗੜ੍ਹ ਵਰਗੇ ਵੱਡੇ ਸ਼ਹਿਰਾਂ ਦੇ ਸਕੂਲ ਨੇ ਜਿਹੜੇ, ਉਹਨਾਂ ਦੇ ਮੂਹਰੇ ਡਰੱਗ ਵਾਲੀਆਂ ਟੌਫੀਆਂ ਵਿਕਦੀਆਂ ਨੇ।
ਜੀ ਜੀ ਹਾਂ
ਆਪਣੇ ਤਾਂ ਇਕੱਲਾ ਹਲੇ ਆਹ ਸਟਿੰਗ ਵਿਕਦਾ।
ਡਾਕਟਰ ਸਾਹਿਬ, ਉਹ ਟੋਫੀਆਂ ਦੀ ਗੱਲ ਵੀ ਕਰਾਂਗੇ ਅੱਜ, ਉਹ ਟੋਫੀਆਂ ਦੀ ਗੱਲ ਵੀ ਕਰਾਂਗੇ। ਤੁਸੀਂ ਹਰ ਵਾਰ ਜ਼ਿਕਰ ਕਰਦੇ ਹੋ, ਟੋਫੀਆਂ ਦੱਸੋ ਕਿਹੜੀਆਂ ਨੇ, ਸਾਡੇ ਦਰਸ਼ਕ ਕਈ ਵਾਰ ਸਾਨੂੰ ਕਮੈਂਟ ਕਰਦੇ ਨੇ।
ਕਮੈਂਟ ਕਰ, ਉਹਨਾਂ ਦੇ ਉੱਤੇ ਕਿਸੇ ਦਾ ਨਾਂ ਨਹੀਂ ਹੁੰਦਾ, ਉਹ ਤਾਂ ਕੱਲਾ ਡਰੱਗ ਤੇ ਸ਼ੂਗਰ ਤੇ ਹੋਰ ਜੋ ਕੁਛ ਹੈ ਉਹ ਪਾ ਕੇ ਪੈਕ ਕਰ ਦਿੰਦੇ ਨੇ।
ਜੀ।
ਜਿਵੇਂ ਚਾਈਨਾ ਦੀ ਡੋਰ ਹੁੰਦੀ ਹੈ, ਇਸ ਤਰ੍ਹਾਂ ਮਤਲਬ ਉਹ ਪੈਕਿੰਗ ਕਰ ਦਿੰਦੇ ਨੇ। ਉਹਦੇ ਉੱਤੇ ਨਾ ਕੋਈ ਮੈਨੂਫੈਕਚਰ ਦਾ ਨਾਂ ਹੁੰਦਾ, ਨਾ ਕਿਸੇ ਹੋਰ ਦਾ ਹੁੰਦਾ। ਉਹ ਜੇ ਕੋਈ ਪਾ ਵੀ ਦਿੰਦੇ ਨੇ, ਉਹ ਉੱਥੇ ਹੁੰਦਾ ਨਹੀਂ ਹੈਗਾ। ਮਤਲਬ ਚੰਗੀ ਕੰਪਨੀ ਦੀਆਂ ਹੋਣ, ਉਹ ਉਹਨਾਂ ਦੇ ਵਿੱਚ ਨਹੀਂ ਇਹ ਚੀਜ਼ਾਂ ਹੁੰਦੀਆਂ। ਜਿਹੜੀਆਂ ਛੋਟੀਆਂ ਕੰਪਨੀਆਂ ਜਾਂ ਫਰਜ਼ੀ ਨਾਮਾਂ ਦੇ ਉੱਤੇ ਹੁੰਦੇ ਨੇ, ਉਹਨਾਂ ਦੇ ਸਾਰਿਆਂ ਦੇ ਵਿੱਚ ਡਰੱਗ ਹੁੰਦੇ ਆ, ਤਾਂ ਕਿ ਬੱਚੇ ਹੈਬਚੁਅਲ ਬਣ ਜਾਣ। ਜਿਹੜਾ ਵੀ ਬੱਚਾ ਕਿਸੇ ਚੀਜ਼ ਨੂੰ ਹੈਬਚੁਅਲ ਤੌਰ ਤੇ ਲੈਂਦਾ, ਉਹ ਸਮਝ ਲਓ ਵੀ ਉਹਦੇ ਵਿੱਚ ਉਹ ਡਰੱਗ ਹੈ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਤੇ ਆ ਜਾਂਦਾ। ਚਲੋ ਮੈਂ ਮੰਨਦਾ ਵੀ ਭਗਵੰਤ ਮਾਨ ਸਰਕਾਰ ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਜਿਹੜੇ ਕਿ ਸਾਡੇ ਕੋਲ 3-4 ਪਿਛਲੇ ਮਹੀਨੇ ਰਿਪੋਰਟਾਂ ਆ ਰਹੀਆਂ ਨੇ, ਮੈਂ ਰੋਜ਼ ਹੀ ਖਬਰ ਕਰਦਾ ਸਕੂਲਾਂ ਦੀ ਕਿ ਬੱਚੇ ਸਰਕਾਰੀ ਸਕੂਲਾਂ ਵਿੱਚ ਜ਼ਿਆਦਾ ਜਾ ਰਹੇ ਨੇ, ਕਿਉਂਕਿ ਉੱਥੇ ਹੁਣ ਭਗਵੰਤ ਮਾਨ ਸਰਕਾਰ ਨੇ ਖਿਚਾਈ ਕੀਤੀ ਹੋਈ ਹੈ। ਸਰਕਾਰੀ ਟੀਚਰ ਯਾਨੀ ਕਿ ਟਾਈਮ ਤੇ ਪੜ੍ਹਾਉਣ ਜਾਂਦੇ ਬੱਚਿਆਂ ਨੂੰ, ਵਧੀਆ ਸਹੂਲਤਾਂ ਮਿਲ ਰਹੀਆਂ, ਕਾਫੀ ਪੈਸਾ ਖਰਚਿਆ ਗਿਆ। ਕੀ ਤੁਹਾਨੂੰ ਲੱਗਦਾ ਡਾਕਟਰ ਸਾਹਿਬ ਵੀ ਜਿਹੜਾ ਇਹ ਕਾਨੂੰਨ ਪਾਸ ਕੀਤਾ ਗਿਆ ਡਾਕਟਰ ਬਲਵੀਰ ਵੱਲੋਂ, ਜੇਕਰ ਸਰਕਾਰ ਇਹ ਜਿਹੜੇ ਸਕੂਲ ਨੇ, ਚਾਹੇ ਉਹ ਪ੍ਰਾਈਵੇਟ ਨੇ ਚਾਹੇ ਉਹ ਸਰਕਾਰੀ ਨੇ, ਉੱਥੇ ਉਹ ਕੰਟੀਨਾਂ ਦੇ ਵਿੱਚ ਉਹ ਬੰਦ ਹੀ ਕਰਦੇ, ਸਰਕਾਰੀ ਐਕਸ਼ਨ ਲੈਣਾ, ਮਾਪਿਓ ਤਾਂ ਜਾਗਦੇ ਨਹੀਂ, ਮਾਪਿਓ ਕੋਲ ਟਾਈਮ ਨਹੀਂ ਹੈ, ਮਾਪਿਓ ਤਾਂ ਮੋਬਾਈਲ 'ਚ ਬਿਜ਼ੀ ਰਹਿੰਦੇ ਨੇ।
ਹਾਂਜੀ, ਦੇਖੋ ਸਰਕਾਰਾਂ ਨੂੰ ਵੀ ਕਰਨਗੇ, ਸਰਕਾਰ ਕਰਦੇ ਇਸ ਤੇ ਹੋਵੇ, ਇਹਦੇ ਤੇ ਛਾਪਾਮਾਰੀ ਵੀ ਹੋਣੀ ਚਾਹੀਦੀ ਹੈ। ਹੁਣ ਇਹ ਤਾਂ ਛਾਪਾਮਾਰੀ ਦੇ ਵਾਲੇ ਬੰਦੇ ਤਾਂ ਲੋਕਾਂ ਦੇ ਖੁੱਡੇ ਫਰੋਲੀ ਜਾਂਦੇ ਨੇ, ਚਾਹ ਦੇ ਪਤੀਲੇ ਫਰੋਲੀ ਜਾਂਦੇ ਨੇ, ਕਿਸੇ ਦਾ ਸਰਾਣਾ ਪਾੜਤਾ, ਕਿਸੇ ਬੀਬੀ ਦੀ ਆਹ ਤੁਸੀਂ ਲਾ ਲਓ ਵੀ ਮਸ਼ੀਨ, ਉਹਨੂੰ ਫਰੋਲ ਫਰੋਲ ਕੇ ਉਹਦੇ ਚੋਂ ਮਸ਼ੀਨਾਂ ਕੱਢ ਕੱਢ ਕੇ ਸਿੱਟੀ ਜਾਂਦੇ ਨੇ, ਕੋਈ ਉਹਦੇ ਵਿੱਚੋਂ ਕੁਛ, ਉਹਦੇ ਵਿੱਚੋਂ ਕਦੇ ਕਿਸੇ ਚੋਂ ਕੁਛ ਹੈ।
ਜੀ।
ਇਹਨਾਂ ਚੀਜ਼ਾਂ ਤੋਂ ਜਿਹੜਾ ਸਾਡੀ ਨਫਰੀ ਹੈ, ਸਿਕਿਉਰਿਟੀ ਹੈ, ਇਹਨਾਂ ਚੀਜ਼ਾਂ ਤੋਂ ਹਟਾ ਕੇ ਇੱਧਰਲੇ ਪਾਸੇ ਇਹਦਾ ਧਿਆਨ ਕੇਂਦਰਿਤ ਕੀਤਾ ਜਾਵੇ, ਤਾਂ ਕਿ ਸਕੂਲਾਂ ਦੇ ਵਿੱਚ, ਸਕੂਲਾਂ ਦੇ ਬਾਹਰ ਇਸ ਤਰ੍ਹਾਂ ਦੇ ਜਿਹੜੇ ਗਲਤ ਖਾਣ ਪਾਣ ਨੇ ਉਹ ਨਾ ਪਰੋਸੇ ਜਾਣ।
ਡਾਕਟਰ ਸਾਹਿਬ, ਆਖਰੀ ਸਵਾਲ ਤੇ ਮੈਨੂੰ ਨਿਰਪੱਖ ਜਵਾਬ।
ਕੀ ਦੇਖੋ, ਸਿਹਤ ਵਿਭਾਗ ਦੀਆਂ ਟੀਮਾਂ ਜਾਗਦੀਆਂ ਸੁੱਤੀਆਂ ਰਹਿੰਦੀਆਂ ਨੇ, ਉਦੋਂ ਜਾਗਦੀਆਂ ਜਦੋਂ ਕੋਈ ਵੱਡਾ ਕਾਂਡ ਹੋ ਜਾਂਦਾ ਹੈ। ਸਿਹਤ ਵਿਭਾਗ ਦੀਆਂ ਟੀਮਾਂ ਨੂੰ ਪਹਿਲੇ ਹੀ ਜਾਗਣਾ ਚਾਹੀਦਾ, ਕਿਉਂਕਿ ਦੇਖੋ ਕੱਲ ਆਰਡਰ ਹੋ ਗਏ ਨੇ, ਜਾਂ ਜਿਵੇਂ ਇਹ ਆਪਾਂ ਮੁੱਦਾ ਦਿੱਤਾ, ਕੱਲ ਇਹ ਆਰਡਰ ਕਰ ਦਿੱਤੇ ਗਏ ਨੇ ਭਗਵੰਤ ਮਾਨ ਸਰਕਾਰ ਦੇ ਵੱਲੋਂ। ਜੇਕਰ ਅੱਜ ਤੋਂ ਹੀ ਸਿਹਤ ਵਿਭਾਗ ਦੀ ਯਾਨੀ ਕਿ ਟੀਮਾਂ ਆਪਣੀ ਜਾਂਚ ਕਰਨਾ ਸ਼ੁਰੂ ਕਰ ਦੇਣ ਤਾਂ ਇਹ ਕੰਮ ਹੋਏਗਾ ਹੀ ਨਹੀਂ।
ਹਾਂਜੀ, ਸਿਹਤ ਵਿਭਾਗ ਦੀਆਂ ਟੀਮਾਂ ਦੇ ਨਾਲ ਪੁਲਿਸ ਦੀਆਂ ਟੀਮਾਂ, ਹੁਣ ਪੁਲਿਸ ਦੀ ਜਿਹੜੀ ਨਫਰੀ ਹੈ ਉਹ ਬਾਰਡਰਾਂ ਦੇ ਉੱਤੇ ਜਾਂ ਹੋਰ ਜਾਂ ਇਹ ਕਹਿੰਦੇ ਵੀ ਡਰੋਨਾਂ ਤੋਂ ਕੁਛ ਨਹੀਂ ਹੈ ਇਹਨਾਂ, ਇਹ ਸਾਰੀਆਂ ਫਰਜ਼ੀ ਗੱਲਾਂ ਨੇ। ਲੋਕ ਇਹਨਾਂ ਗੱਲਾਂ ਦੇ ਝਾਂਸੇ ਚ ਹੁਣ ਆਉਂਦੇ ਨਹੀਂ। ਇਹ ਤਿੰਨ ਪਲੈਨਿੰਗਾਂ ਹੋ ਗਈਆਂ, ਤਿੰਨ ਸਰਕਾਰਾਂ ਇਸ ਨਾਂ ਦੇ ਉੱਤੇ ਬਣ ਗਈਆਂ, ਜਿਹੜੀਆਂ ਹੁਣ ਮੂਹਰੇ ਸਰਕਾਰ ਬਣੂਗੀ ਉਹ ਨਸ਼ੇ ਦੇ ਨਾਂ ਤੇ ਨਹੀਂ ਬਣੂਗੀ, ਉਹ ਕੋਈ ਨਵਾਂ ਮੁੱਦਾ ਹੋਊਗਾ।
ਡਾਕਟਰ ਸਾਹਿਬ, ਇੱਕ ਅਹਿਮ ਮੈਸੇਜ ਆ ਗਿਆ ਮੇਰੇ ਮਿੱਤਰ ਪ੍ਰੇਮੀ ਦਾ, ਤੁਹਾਡੇ ਵੀ ਨੇ, ਨਾਮ ਦੱਸ ਸ਼ਰਮਾ ਜੀ ਦਾ ਮੈਸੇਜ ਆਇਆ WhatsApp ਤੇ, ਮੈਂ ਦੱਸ ਦੇਣਾ। ਕਹਿੰਦੇ ਵੀ ਜਿਹੜੇ ਅਜਿਹੇ ਸਕੂਲ ਨੇ ਵੀ ਉਹਨਾਂ ਦੇ ਉੱਪਰ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਸਕੂਲ ਭਗਵੰਤ ਮਾਨ ਦੀ ਵਾਈਫ ਦਾ ਵੀ ਹੈ ਮੋਹਾਲੀ ਦੇ ਵਿੱਚ।
ਦੇਖੋ ਜੀ, ਕਿਸੇ ਦਾ ਸਕੂਲ ਹੋਵੇ
ਕਾਰਵਾਈ ਹੋਏਗੀ, ਕਾਰਵਾਈ ਹੋਏਗੀ। ਜਵਾਬ ਮੰਗਿਆ ਤੁਹਾਡੇ ਤੋਂ, ਤੁਹਾਡੇ ਤੋਂ ਜਵਾਬ ਮੰਗਿਆ ਗਿਆ, ਕਾਰਵਾਈ ਹੋਏਗੀ।
ਹਾਂਜੀ,
ਜੇਕਰ ਕਿਸੇ ਮੰਤਰੀ ਦਾ ਸਕੂਲ ਫੜਿਆ ਜਾਂਦਾ ਕਾਰਵਾਈ ਹੋਏਗੀ, ਜਵਾਬ ਮੰਗਿਆ ਜਾ ਰਿਹਾ ਤੁਹਾਡੇ ਤੋਂ।
ਨਹੀਂ, ਕਾਰਵਾਈ ਹੋਣੀ ਚਾਹੀਦੀ ਹੈ ਜੀ, ਬਾਕੀ ਹੋਊਗੀ ਕਾਰਵਾਈ ਜਦੋਂ ਇਹਨਾਂ ਨੇ ਕੀਤਾ, ਜਲਦੀ ਇਹ ਬਖਸ਼ਣ ਵਾਲੇ ਤਾਂ ਹੈ ਨਹੀਂ। ਲੋਕਾਂ ਨੇ ਦੱਸਣਾ ਵੀ ਉੱਥੇ ਕੀ ਕੁਝ ਹੋ ਰਿਹਾ। ਜੇ ਲੋਕਾਂ ਕੋਈ ਚੀਜ਼ ਮਤਲਬ ਗਲਤ ਪਾਈ ਜਾਂਦੀ ਹੈ ਤਾਂ ਤੇ ਕਾਰਵਾਈ ਦੀ ਤਾਂ ਆਪਾਂ ਪੱਥਰ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਕਾਰਵਾਈ ਜ਼ਰੂਰ ਹੋਊਗੀ।
ਚਲੋ, ਕੀ ਸਮਝਦੇ ਹੋ ਕਿ ਜਿਹੜਾ ਫੈਸਲਾ ਆਇਆ ਉਹਦੇ ਨਾਲ ਬੱਚੇ ਜਾਨਾਂ ਬਚਣਗੀਆਂ?
ਹਾਂਜੀ, ਇਹਦੇ ਨਾਲ ਜਾਨਾਂ ਤਾਂ ਉਹਨਾਂ ਦੀਆਂ ਜਾਨਾਂ ਬਚਣਗੀਆਂ ਜਿਹੜੇ ਮੂਹਰੇ ਗਾਹਾਂ ਜਨਰੇਸ਼ਨ ਛੋਟੀਆਂ ਕਲਾਸਾਂ 'ਚ ਹੈ, ਉਹਨਾਂ ਨੇ ਜਾ ਕੇ ਦੇਸ਼ ਦੀ ਬਾਗਡੋਰ ਸੰਭਾਲਣੀ ਹੈ। ਜੇ ਉਹਨਾਂ ਨੂੰ ਪਹਿਲਾਂ ਹੀ ਆਪਾਂ ਨਸ਼ੇ ਤੇ ਲਾ ਕੇ ਭੇਜਤੇ ਜਵਾਕ ਤਾਂ ਫਿਰ ਉਹ ਕੀ ਕਰਨਗੇ? ਫਿਰ ਆਪਾਂ ਕਹਿ ਦਿੰਦੇ ਆ ਵੀ ਹੁਣ ਜੇ ਤੁਸੀਂ ਲਾਓ ਵੀ 11-12 ਹਜ਼ਾਰ ਰੁਪਏ ਦੀ ਸ਼ਰਾਬ ਵੀ ਆਪਾਂ ਵੇਚਦੇ ਆ, ਜੇ ਆਪਾਂ ਕਹੀਏ ਵੀ ਲੋਕ ਇੱਥੇ ਸੌਖੀ ਹੋਣ ਕਿਵੇਂ ਹੋਣਗੇ, ਤਾਂ ਸ਼ਰਾਬ ਤਾਂ ਆਪਾਂ ਵੇਚੀ ਜਾਂਦੇ ਆ। ਮਤਲਬ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ। ਜੇ ਮਤਲਬ ਨਸ਼ੇ ਦੇ ਉੱਤੇ ਨੱਥ ਪਾਉਣੀ ਹੈ ਤਾਂ ਇਹਨਾਂ ਨੂੰ ਠੇਕਿਆਂ ਦੀ ਗਿਣਤੀ ਵੀ ਘਟਾਉਣੀ ਪੈਣੀ ਹੈ।
ਸ਼ਰਾਬ ਦੇ ਠੇਕੇ ਵੀ ਬੰਦ ਕਰਨੇ ਚਾਹੀਦੇ ਸਰਕਾਰ ਨੂੰ, ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਪਰ ਉਹ ਕਹਿੰਦੇ ਸਾਨੂੰ ਆਮਦਨ ਸਾਧਨ ਹੈ ਜੀ, ਕਰੀਏ ਕੀ?
ਹਾਂ, ਉਸ ਠੇਕੇ ਇਹਨਾਂ ਨੂੰ ਬੰਦ ਕਰਨੇ ਚਾਹੀਦੇ ਨੇ ਆਪਣੇ।
ਭਗਵੰਤ ਮਾਨ ਜੀ ਉਹ ਕਹਿੰਦੇ, ਉਹ ਤਾਂ ਸਾਰੇ ਵਿਰੋਧੀ ਕਹਿੰਦੇ ਆਪ ਪੀਂਦੇ ਨੇ, ਉਹ ਕਿਵੇਂ ਬੰਦ ਕਰ ਦੇਣਗੇ ਫਿਰ?
ਉਹ ਪੀਣਾ ਚਲੋ ਉਹਨਾਂ ਦਾ ਉਹ ਜਿਹਾ ਸਿਸਟਮ ਫੇਰ ਵੀ ਰਹਿ ਜਾਊਗਾ, ਆਮ ਪਬਲਿਕ ਦੀ ਜਾਨ ਮਾਲ ਨਾਲ ਤਾਂ ਨਾ ਖੇਡਿਆ ਜਾਵੇ। ਜਿੱਥੇ ਜਿਹੜਾ ਬੰਦਾ 9 ਬੋਤਲਾਂ ਰੱਖ ਸਕਦਾ ਸੀ ਉਹਨਾਂ ਨੂੰ ਜੇ ਆਪਾਂ 36 ਬੋਤਲਾਂ ਰੱਖਣ ਦੀ ਪਰਮਿਸ਼ਨ ਦਿੱਤੀ ਤਾਂ ਫਿਰ ਆਪਾਂ ਕਿਵੇਂ ਕਹਾਂਗੇ ਵੀ ਸਾਡੀ ਜਿਹੜੀ ਨਸ਼ਾ
ਡਾਕਟਰ ਸਾਹਿਬ, ਇੰਨੇ ਪੈਸੇ ਕਿੱਥੇ ਹੁੰਦੇ 36 ਬੋਤਲਾਂ ਦੇ, ਸੋਚੋ ਨਾ। ਇੱਥੇ ਗਰੀਬ ਬੰਦਾ ਇੱਕ ਬੋਤਲ ਸ਼ਾਮ ਨੂੰ 500 ਲੈਂਦਾ, ਉਹ ਔਖੇ ਲੈਂਦਾ, ਉਹ ਵੀ ਝੂਠ ਬੋਲਣਾ ਪੈਂਦਾ ਵੀ ਮੈਂ ਰਾਸ਼ਨ ਲੈ ਕੇ ਆਣਾ ਤਾਂ 1000 ਰੁਪਏ ਮਿਲਦਾ ਜਾ ਕੇ।
ਜਿਹੜੇ ਚੰਗੇ ਜ਼ਿਮੀਂਦਾਰ ਢਾਣੀਆਂ 'ਚ ਰਹਿੰਦੇ ਨੇ, 20-20 50-50 ਕਿੱਲਿਆਂ ਦੇ ਮਾਲਕ ਨੇ, ਉਹਨਾਂ ਵਾਸਤੇ ਉਹ।
ਡਾਕਟਰ ਸਾਹਿਬ, ਮੈਂ ਆਪਣੀ ਗੱਲ ਕਰ ਰਿਹਾ ਪਰਸਨਲ, ਜੇ ਮੈਨੂੰ ਸ਼ਾਮ ਨੂੰ 500 ਬੋਤਲ ਲੈਣੀ ਪੈਂਦੀ ਹੈ, ਮੈਨੂੰ ਝੂਠ ਬੋਲਣਾ ਪੈਂਦਾ ਹੈ।
ਦੇਖੋ ਫਿਰ ਹੁਣ ਇਹ ਤਾਂ ਝੂਠ ਤਾਂ ਜੇ ਤੁਸੀਂ ਤਾਂ ਫਿਰ ਮੂਹਰੇ ਹੋ ਕੇ ਇਸ ਚੀਜ਼ ਨੂੰ ਬੰਦ ਕਰਾਉਣਾ ਚਾਹੀਦਾ। ਘੱਟ ਤੋਂ ਘੱਟ ਮਤਲਬ ਇਹਦਾ ਸਮਾਂ ਤਾਂ ਘੱਟ ਹੋਵੇ ਨਾ।
ਨਹੀਂ, ਮੈਂ ਤਾਂ ਕਰਾ ਰਿਹਾ। ਹਾਂ
ਜੇ ਘੱਟ ਤੋਂ ਘੱਟ ਇਹ 6 ਤੋਂ 8 ਵਜੇ ਤੱਕ ਠੇਕੇ ਬੰਦ ਹੋਣ, ਉਦੋਂ ਬਾਅਦ ਖੁੱਲ੍ਹ ਜਾਣ, ਸ਼ਰਾਬ ਦੀ ਗਿਣਤੀ ਹੈ ਜਿਹੜੀ ਤਾਂ ਵੀ ਘਟ ਸਕਦੀ ਹੈ, ਸ਼ਰਾਬੀਆਂ ਦੀ ਗਿਣਤੀ ਤਾਂ ਵੀ ਘਟ ਸਕਦੀ ਹੈ, ਲੋਕਾਂ ਦੀ ਜੇਬ ਦੇ ਵਿੱਚ ਪੈਸੇ ਫੇਰ ਵੀ ਰਹਿ ਸਕਦੇ ਨੇ ਜੇ 2 ਘੰਟੇ 24 ਘੰਟਿਆਂ ਦੇ ਵਿੱਚੋਂ ਠੇਕੇ ਬੰਦ ਹੋਣ।
ਜੀ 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 ਜੀ।
ਗੱਲ ਕਰ ਬਦਕਿਸਮਤੀ ਹੈ ਵੀ ਸਰਕਾਰਾਂ ਤੱਕ ਇਹ ਆਵਾਜ਼ਾਂ ਪਹੁੰਚਦੀਆਂ ਨਹੀਂ ਹੁਣ।
ਉਹ ਹਾਂ, ਯਾਨੀ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਸ਼ਰਾਬ ਤੇ ਵੀ ਕੰਟਰੋਲ ਕਰਨਾ ਚਾਹੀਦਾ ਹੈ, ਕਿਉਂਕਿ ਸ਼ਰਾਬ ਵੀ ਇੱਕ ਬਹੁਤ ਗੰਦਾ ਨਸ਼ਾ ਹੈ ਜੋ ਕਿ ਜਾਨ ਲੈ ਰਿਹਾ ਕਈ ਨੌਜਵਾਨਾਂ ਦੀ। ਤਾਂ ਡਾਕਟਰ ਸਾਹਿਬ, ਤੁਸੀਂ ਜਿਹੜਾ ਸਾਨੂੰ ਅੱਜ ਦਾ ਮੁੱਦਾ ਦਿੱਤਾ, ਇੱਕ ਵਧੀਆ ਸਰਕਾਰ ਨੇ ਉਪਰਾਲਾ ਕੀਤਾ, ਮੈਂ ਸ਼ਲਾਘਾ ਕਰਦਾ ਭਗਵੰਤ ਮਾਨ ਸਰਕਾਰ ਦੀ ਤੇ ਇੰਨੀ ਬੇਨਤੀ ਵੀ ਕਰਦਾ aone punjabi tv ਦੇ ਚੈਨਲ ਦੀ ਟੀਮ ਦੇ ਵੱਲੋਂ ਤੇ ਤੁਹਾਡੇ ਵੱਲੋਂ ਖਾਸ ਤੌਰ ਤੇ ਕਿ ਜਿਹੜਾ ਇਹ ਕਦਮ ਚੁੱਕਿਆ ਤਾਂ ਇਸ ਨੂੰ ਪੂਰਨ ਠੱਲ ਵੀ ਪਾਈ, ਯਾਨੀ ਕਿ ਕੰਮ ਵੀ ਕੀਤਾ ਜੇ ਇਹਦੇ ਉੱਪਰ। ਜੇ ਆਪਾਂ ਗੱਲ ਕੀਤੀ ਹੈ ਛਾਪੇਮਾਰੀ ਦੀਆਂ ਟੀਮਾਂ ਨੇ ਸਿਹਤ ਵਿਭਾਗ ਦੀਆਂ, ਉਹਨਾਂ ਨੂੰ ਕਾਰਵਾਈ ਕਰ ਦੇਣੀ ਚਾਹੀਦੀ ਹੈ, ਕਿਉਂਕਿ ਡਾਕਟਰ ਬਲਵੀਰ ਬਹੁਤ ਸੁਲਝੇ ਇਨਸਾਨ ਨੇ, ਡਾਕਟਰ ਸਾਹਿਬ ਨੇ ਦੱਸਿਆ। ਤੇ ਇਹ ਜਿਹੜਾ ਕੰਮ ਸ਼ੁਰੂ ਕੀਤਾ ਹੈ, ਜਿਹੜਾ ਕਿ ਬੱਚਿਆਂ ਦੀ ਜਾਨ ਲੈਂਦੇ ਨੇ ਉਹ ਕੋਲਡ ਡਰਿੰਕ, ਉਹ ਬੈਨ ਕੀਤੇ ਗਏ ਨੇ ਸਕੂਲਾਂ 'ਚ। ਹਾਂ, ਉਹ ਸਕੂਲਾਂ ਨੂੰ ਵੀ ਸੋਚਿਆ ਚਾਹੀਦਾ ਥੋੜ੍ਹਾ, ਸਾਡੇ ਬੱਚਿਆਂ ਦੇ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਵੀ ਜਾਗਰੂਕ ਹੋਣਾ ਪਏਗਾ, ਕਿਉਂਕਿ ਉਹ ਜਾ ਕੇ ਸਕੂਲ 'ਚ ਗੱਲ ਕਰਨਗੇ ਕਿ ਇਹ ਕੋਲਡ ਡਰਿੰਕ ਨਹੀਂ ਉਰੇ ਵੇਚਣੇ, ਤਾਂ ਸਕੂਲਾਂ ਨੂੰ ਬੰਦ ਕਰਨੇ ਪੈਣੇ ਆ। ਪਰ ਦੋਸਤੋ, ਗੱਲ ਇਹ ਹੈ ਕਿ ਗੱਲ ਇੱਥੇ ਆ ਕੇ ਮੁੱਕ ਜਾਂਦੀ ਹੈ ਕਿ ਪ੍ਰਾਈਵੇਟ ਸੈਕਟਰ ਜਿੱਥੇ ਆ ਜਾਂਦਾ ਉੱਥੇ ਸਰਕਾਰਾਂ ਦੇ ਫੈਸਲੇ ਬਹੁਤ ਘੱਟ ਲਾਗੂ ਹੁੰਦੇ ਨੇ। ਪਰ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਸਰਕਾਰ ਚੁੱਪ ਰਹਿਣ ਵਾਲੀ ਨਹੀਂ ਹੈਗੀ, ਇਹ ਠੱਲ ਪਾਏਗੀ ਕਿਸੇ ਨਾ ਕਿਸੇ ਤਰੀਕੇ। ਹੁਣ ਆਉਣ ਵਾਲੇ ਦਿਨਾਂ ਦੇਖਾਂਗੇ ਕਿ ਕਿੰਨੇ ਸਕੂਲ ਜਿਹੜਾ ਦੇ ਉੱਪਰ ਇਹ ਪਰਚੇ ਪੈਣਗੇ ਤੇ ਕਿੰਨੇ ਬੱਚੇ ਸਹੀ ਰਹਿਣਗੇ, ਕਿਉਂਕਿ ਦੇਖੋ ਪ੍ਰਾਈਵੇਟ ਸੈਕਟਰ ਵੀ ਕੋਈ ਨਾ ਕੋਈ ਚਾਲ ਖੇਡੇਗਾ, ਉਹ ਇਹ ਕੰਮ ਨਹੀਂ ਬੰਦ ਹੋਣ ਦੇਗਾ। ਪਰ ਭਗਵੰਤ ਮਾਨ ਸ਼ਾਂਤ ਰਹਿਣ ਹੈ ਨਹੀਂ। ਜੋ ਵੀ ਆਉਣ ਵਾਲੇ ਦਿਨਾਂ 'ਚ ਹੋਏਗਾ ਦੋਸਤੋ ਇਸ ਕਾਨੂੰਨ ਨੂੰ ਲੈ ਕੇ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi tv। ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਮੈਨੂੰ ਦਿਓ ਇਜਾਜ਼ਤ, ਤੁਹਾਨੂੰ ਜਲਦੀ ਮਿਲਾਂਗਾ ਕੋਈ ਹੋਰ ਲਾਈਵ ਦੇ ਪ੍ਰੋਗਰਾਮ 'ਚ।